ਓ ਯਾਰ, ਅੱਜ ਕੱਲ ਕੰਮਕਾਰ ਬਹੁਤ ਮੰਦਾ ਚੱਲ ਰਿਹਾ ਹੋਣਾ ਯਾਰ।
ਹੋਰ ਯਾਰ, ਉਹ ਤੇਰੀ ਭੈਣ ਨੂੰ ਉਸਤਾਦ ਆਂਦਾ ਓਏ, ਖੱਬਾ ਉਸਤਾਦ।
ਉਹ ਤੇਰੀ ਤੇਰੀ ਭੈਣ ਨੂੰ ਅੱਜ ਦਿਨ ਕਿੱਧਰੋਂ ਚੜ ਪਿਆ ਯਾਰ? ਉਹ ਤਾਂ ਆਪਾਂ ਨੂੰ ਬੁਲਾਉਂਦਾ ਹੁੰਦਾ ਸੀ ਫੋਨ ਕਰਕੇ।
ਹੋਰ ਵੀ ਰਾਣਾ ਦੇ ਸ਼ੁਰਲੀ, ਕਿਵੇਂ ਹੋ?
ਠੀਕ
ਠੀਕ ਹੈ ਜੀ, ਠੀਕ ਹੈ।
ਠੀਕ ਠਾਕ ਹੋ?
ਹੈ ਜੀ।
ਹਾਂਜੀ,
ਹਾਂ ਜੀ।
ਜਿਉਂਦੇ ਵੀ ਹੋਗੇ, ਮਰ ਗਏ?
ਜਾਉਂਦੀ ਆ ਜੀ, ਬਹਿ ਜਾਓ ਜੀ, ਬਹਿ ਜਾਓ।
ਹਾਂ ਜੀ, ਬਹਿ ਜਾਓ ਜੀ।
ਹੋਰ ਵੀ ਰਾਣੇ, ਤੇਰਾ ਕੀ ਸਮਾਚਾਰ ਹੈ? ਠੀਕ ਠਾਕ ਵੀ ਹੈ? ਬਹੁਤ ਦਿਨ ਹੋ ਗਏ ਯਾਰ ਅੱਖ ਚੁੰਗਲ ਮਾਰੀ ਨੂੰ। ਹੁਣ ਤਾਂ ਯਾਰ ਪੈਸੇ ਪੂਸੇ ਵੀ ਖਤਮ ਹੋ ਗਏ। ਪਾਈਏ ਕੋਈ ਕਾਰਵਾਈ?
ਬਾਈ ਇਹ ਤੋਂ ਨਾ ਪੁੱਛ, ਪੰਦਰਾਂ ਕੁ ਦਿਨ ਹੋ ਗਏ ਇਹ ਰਾਤ ਰਹਿਣੇ ਗਿਆ ਸੀਗਾ।
ਕੀ ਗੱਲ ਹੋ ਗਈ?
ਅੱਛਾ, ਉੱਥੇ ਅਗਲਾ ਨੇ ਚੰਗਾ ਸਨਮਾਨ ਕੀਤਾ ਇਹਦਾ ਧਰ ਕੇ।
ਕੀ ਹੋ ਗਿਆ ਰਾਣੇ, ਕੀ ਗੱਲ ਹੋ ਗਈ?
ਕੁੱਟਿਆ ਅਗਲੇ ਨੇ।
ਚਲੋ ਯਾਰ, ਹਾਸੀ ਮਜ਼ਾਕ ਛੱਡੋ, ਮਾਰ ਦਿਆਂਗੇ ਤੇਰੇ ਹੱਥ, ਬਹੁਤ ਦਿਨ ਹੋ ਗਿਆ ਕੰਮ ਕਰਿਆ ਨੂੰ।
ਕੋਈ ਗੱਲ ਨਹੀਂ ਬਾਈ, ਦੇਖਦੇ।
ਚੱਲ ਸ਼ਾਮ ਨੂੰ ਮਿਲਦੇ ਆ ਫਿਰ ਆਪਾਂ। ਸ਼ਾਮ ਨੂੰ ਮਾਰਾਂਗੇ ਕਿਧਰੇ ਹੱਥ।
ਚੱਲ ਸ਼ਾਮ ਨੂੰ ਮਿਲਦੇ ਆ ਬਾਈ ਫਿਰ। ਚੱਲ ਬਈ ਰਾਣੇ, ਆਇਆ ਚੱਲੀਏ।
ਚੱਲ ਫਿਰ।
ਚਾਚਾ, ਚਾਚਾ ਓਏ, ਕਿੱਥੇ ਐ? ਪਿੱਤੂ, ਚਾਚਾ ਕਿੱਥੇ ਐ?
ਬਾਈ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਚਾਚਾ ਕਿੱਥੇ ਐ?
ਬਾਈ, ਬਾਪੂ ਅੰਦਰ ਪਿਆ।
ਠੀਕ ਹੈ।
ਪੈਰੀ ਪੈਣਾ ਚਾਚਾ। ਉਹ ਪੁੱਤ, ਪੈਰੀ ਪੈ, ਸਿਰ ਨੂੰ ਕਿਉਂ ਪੈਣਾ? ਹਾਂ ਵੀ ਦਲੀਪ ਸਿਆਂ, ਕਿਵੇਂ ਆਉਣਾ ਹੋਇਆ?
ਵਧਾਈਆਂ ਹੋਣ ਚਾਚਾ ਤੈਨੂੰ।
ਕੀ?
ਵਧਾਈਆਂ ਹੋਣ ਚਾਚਾ ਤੈਨੂੰ।
ਉਹ ਕਾਦੀਆਂ ਓਏ?
ਸ਼ਗਨ ਪੈ ਗਿਆ ਮੇਰਾ।
ਬੱਲੇ, ਫਿਰ ਤਾਂ ਪਾਰਟੀ ਹੈ ਯਾਰ।
ਹੋਰ ਚਾਚਾ।
ਤੇ ਤੇਰਾ ਕਿਵੇਂ ਰਿਹਾ ਸ਼ਗਨ ਸੁਗਣ ਤੇਰਾ?
ਵਧੀਆ ਰਿਹਾ ਚਾਚਾ।
ਚਲੋ ਵਧੀਆ ਵਧੀਆ, ਪਰਮਾਤਮਾ ਨੇ ਚੰਗੀ ਸੁਣ ਲਈ ਹਨਾ।
ਹੋਰ ਮੈਂ ਦਰਜੀ ਭੇਜੂਗਾ, ਆਪਣੇ ਕੱਪੜਿਆਂ ਦਾ ਨਾਪ ਦੇ ਦੀ।
ਕਿਵੇਂ?
ਮੈਂ ਦਰਜੀ ਭੇਜੂਗਾ, ਆਪਣੇ ਕੱਪੜਿਆਂ ਦਾ ਨਾਪ ਦੇ ਦੀ।
ਠੀਕ ਹੈ ਮੱਲਾ, ਕੋਈ ਨਾ ਕੋਈ ਨਾ ਕੋਈ ਨਾ।
ਹਾਂ, ਚੰਗਾ ਚਾਚਾ, ਫਿਰ ਮੈਂ ਚੱਲਿਆ, ਮੈਨੂੰ ਹੋਰ ਵੀ ਕੰਮ ਨੇ।
ਉਹ ਚੰਗਾ ਚੰਗਾ ਪੁੱਤ, ਚਾਹ ਪੀ ਜਾਂਦਾ?
ਬਸ ਚਾਚਾ, ਬਸ।
ਉਹ ਮੜੀ ਆਈ ਦਾ।
ਨਾ ਨਾ ਚਾਚਾ, ਧੰਨਵਾਦ।
ਠੀਕ ਹੈ, ਚੱਲ ਚੰਗਾ, ਵਧਾਈਆਂ ਤੈਨੂੰ ਨਾਲੇ।
ਚੰਗਾ।
ਚਲੋ ਵਧੀਆ ਸੁਣ ਲਈ ਪਰਮਾਤਮਾ ਨੇ, ਰੱਬ ਦੇ ਘਰ ਸਾਰੀ ਕੁਛ ਹੈ। ਪਰਮਾਤਮਾ ਚੜ੍ਹਦੀ ਕਲਾ ਚ ਰੱਖੇ। ਆਪਾਂ ਤਾਂ ਪੈਨੇ ਆ ਕੋਈ ਛੜੇ ਛੜਾ ਕੇ ਬੰਦੇ ਦੀ ਕਾਹਦੀ ਜੂਨ ਹੈ।
ਕੋਈ ਹੈਗਾ? ਨਹੀਂ ਨਹੀਂ ਕੋਈ ਮੈਨੂੰ ਲੱਗਦਾ। ਉਹ ਬਾਬਾ ਪਿਆਗਾ। ਬਾਬਾ, ਓ ਬਾਬਾ, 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 ਮੈਂ ਦਰਜੀ।
ਹੁਣ ਉਹ ਕਿਹੜਾ ਹੈ ਭਾਈ? ਬਾਜੀ ਪੁੱਤ, ਫਰਜ਼ੀ ਬੰਦੇ ਦੀ ਨੀ ਸਾਨੂੰ ਲੋੜ, ਜਾ ਜਾ ਭਾਈ ਜਾ ਆਪਦਾ।
ਉਹ ਬਾਬਾ, ਮੈਂ ਦਰਜੀ।
ਕਰਜੀ? ਉਹ ਪੁੱਤ, ਕਰਜ਼ਾ ਕਿਉਂ ਲੈਣੇ ਹੁੰਦੇ ਹੋ ਇੰਨਾ ਯਾਰ? ਫਿਰ ਨਹੀਂ ਟਿਕਾਈ।
ਉਹ ਬਾਬਾ, ਦਰਜੀ ਆ ਰਿਹਾ, ਦਰਜੀ।
ਅੱਛਾ, ਦਰਜੀ ਹੈ, ਆਇਆ ਭਾਇਆ।
ਹਾਂ ਹਾਂ ਹਾਂ।
ਤੇ ਕਿਵੇਂ ਹੋਣਾ ਹੋਇਆ ਪਤਾ?
ਬਾਬਾ ਉਹਦਾ ਮੈਨੂੰ ਤੁਹਾਡਾ ਦਲੀਪ ਆਇਆ ਸੀ, ਤੁਹਾਡਾ ਦਲੀਪ ਆਇਆ ਸੀ, ਦਲੀਪ।
ਕਿਵੇਂ? ਅੱਛਾ
ਉਹ ਕਹਿੰਦਾ ਐ ਕਰਕੇ, ਕਹਿੰਦਾ ਮੇਰੇ ਚਾਚੇ ਦਾ ਨਾਪ ਲੈ ਆਈ।
ਅੱਛਾ,
ਹਾਂ ਵੀ ਐ ਕਰਕੇ ਕਹਿੰਦੇ ਉਹਦੇ ਕੱਪੜੇ ਸੀਮਣੇ ਨੇ, ਤੇ ਮੈਂ ਆ ਗਿਆ।
ਠੀਕ ਹੈ ਠੀਕ ਹੈ ਪੁੱਤ, ਠੀਕ ਹੈ। ਬਾਲਾ ਸਿਆਣਾ ਮੁੰਡਾ ਹੈ, ਸ਼ਗਨ ਹੋ ਗਿਆ, ਸਾਨੂੰ ਤਾਂ ਖੁਸ਼ੀ ਬਹੁਤ ਹੈ।
ਚਲੋ ਵਧੀਆ ਬਾਬਾ, ਪਰਮਾਤਮਾ ਨੇ ਸੁਣ ਲਈ।
ਹੋਰ ਚਾਹ ਪਾਣੀ ਪੁੱਤ?
ਨਾ ਬਾਬਾ, ਬਸ ਤੂੰ ਮੈਨੂੰ ਨਾਪ ਦੇ ਦੇ ਤੇਰਾ।
ਨਾਪ ਦੇ ਦਿੰਦੇ ਆ ਪੁੱਤ।
ਹਾਂ, ਫਿਰ ਮੈਂ ਉਹ ਤੋਂ ਬਾਅਦ ਤੇਰੇ ਕੱਪੜੇ ਸੀਮ ਲਾਂਗੇ ਆਪਾਂ।
ਅੱਛਾ ਅੱਛਾ ਪੁੱਤ, ਛੇਤੀ ਸੀਮ ਦੀ ਘੈਂਟ ਜੇ ਸੀਮ ਦੀ।
ਹਾਂ ਹਾਂ, ਲੈ ਫਿਰ ਕਹੋ ਖੜਾ ਫਿਰ।
ਹਾਂ ਹਾਂ ਹੁਣ ਨਾ ਪੁੱਤ, ਲੈ ਲੈ ਬਈ ਆਪਣੇ ਧੀ ਦੇ ਵਿਆਹ ਤੇ ਘੈਂਟ ਘੈਂਟ ਦੇ ਕੱਪੜੇ ਪਾਵਾਂਗੇ। ਲੈ ਵੀ ਮੁੰਡਿਆ।
ਲੈ ਬਾਬਾ, ਸੱਚੇ ਹੋ ਜਾ ਮੇਰਾ, ਐ ਨਾ ਕਰ ਛਾਤੀ ਬਾਹਰ, ਨਾਪ ਦੇ ਦੇ।
ਹੋਰ ਮੈਂ ਕਿਹੜਾ ਰੋਜ਼ ਦਿੱਤੇ ਨੇ ਨਾਪ, ਮੈਂ ਤਾਂ ਧੀ ਦਾ ਵਿਆਹ ਹੈ।
ਕੋਈ ਨਾ ਕੋਈ ਨਾ ਬਾਬਾ, ਬਾਬਾ ਰੱਖ
ਲੈ
ਲੈ ਵੀ ਬਾਬਾ।
ਓਏ ਓਏ ਆ ਕੀ ਹੈ?
ਉਹ ਬਾਬਾ ਦਾ ਕਾਪੀ ਹੈਗੀ, ਨਾਪ ਲਿਖੂੰਗਾ ਵੀ ਇਹਦੇ ਉੱਤੇ।
ਅੱਛਾ ਅੱਛਾ ਠੀਕ ਹੈ ਪੁੱਤ।
ਪੈਨ ਪੈਨ ਪੁੰਨ ਪਿਆ ਆਪਣੇ ਘਰੇ ਮੇਰੇ, ਟੁੱਟ ਗਿਆ ਆ ਜਾਂਦੇ।
ਕੀ ਗੱਲ, ਮੈਂ ਬੀਏ ਪੜ੍ਹੀ ਹੈ ਪੁੱਤ, ਅਨਪੜ੍ਹ ਬੰਦਾ ਯਾਰ।
ਉਹ ਵੀ ਇਹ ਨਹੀਂ ਬਾਬਾ ਯਾਰ, ਪਿਆ ਹੁੰਦਾ ਜਵਾਕਾਂ ਜਵੂਕਾਂ ਦੇ।
ਉਹ ਪੁੱਤ ਕਾਪੀ ਕੁੱਪੀ ਤੇ ਕਿਹੜਾ ਯਾਦ ਰੱਖਦਾ, ਸਾਡੇ ਟਾਈਮ ਤਾਂ ਐਂ ਯਾਦ ਰੱਖਦੇ ਦੀ ਤਾਂ ਹੀ ਤਾਂ ਚੰਟਾ।
ਬਾਬਾ ਪਹਿਲਾਂ ਟਾਈਮ ਕੁਛ ਹੋਰ ਸੀ ਬਾਬਾ।
ਅੱਛਾ ਲੈ ਨਾ ਨੂੰ ਤਾਂ ਕਰ ਲਾ, ਕੱਟਣ ਦੀ ਕਰਦਾ ਇੱਕੇ ਬਾਂਹ ਤਾਂ ਲਈ ਜਾਂਦਾ ਪਤੰਦਰਾ।
ਹਾਂ, ਲੈ ਨਾਪ ਦੇ ਦੇ ਫਿਰ, ਹੋਰ ਕੀ ਹੈਗਾ। ਲੈ ਬਾਬਾ, ਹੁਣ ਦੇਖਣਾ ਪੈਂਦਾ ਵਾਰ ਵਾਰ।
ਹਾਂ ਬਾਹਾਂ ਦਾ ਤਾਂ ਇੱਕ ਦੀ ਸਰਜੂ, ਇੱਕ ਬਾਂਹ ਤੇ ਦੋ।
ਹੋ ਗਈ। ਹਾਂ, ਲੈ ਘੁੰਮ ਜਾ ਫਿਰ, ਲੱਕੇ ਦਾ ਦਿਖਾ ਦੇ ਤੇਰਾ ਐ।
ਲੈ ਕਰ ਲਾ, ਲੱਖ ਨੂੰ ਦੱਸ ਗਈ।
ਲੈ ਬਾਬਾ, ਵਾਹ ਬਾਬਾ, ਤੇਰਾ ਸਰੀਰ ਬਹੁਤ ਤਕੜਾ।
ਪਜਾਮਾ ਟਾਈਟ ਨਾ ਬਣਾਈ ਯਾਰ।
ਨਾ ਨਾ ਬਾਬਾ, ਬਰਨਾਲਾ ਪਾ ਦਾਂਗੇ ਵਿੱਚ।
ਹਾਂ ਤੂੰ ਵੀ ਮੇਰੇ ਸੈੱਟ ਦੀ ਰਹਿ, ਉਹ ਰੱਖ ਦੇ ਜਿੰਨਾ ਕੁ ਰੱਖਣਾ ਹੈ।
ਕਿੰਨਾ ਕੁ ਉੱਚਾ ਰੱਖਣਾ ਬਾਬਾ? ਬਾ ਠੀਕ ਆ, ਆਓ ਬਰਾਬਰ ਨਹੀਂ ਕਰਦਾ।
ਹਾਂ ਹਾਂ
ਲੈ ਬਾਬਾ, ਪਾ ਘੁੰਮ ਜਾ ਮਾੜਾ ਜਿਹਾ, ਮੋਢੇ ਤੇ ਦੇਖ ਲਈਏ।
ਲੈ
ਬਾ ਠੀਕ ਆ ਬਾਬਾ, ਜ਼ਿਆਦਾ ਰੱਖ ਲੂੰਗਾ।
ਠੀਕ ਹੈ। ਚਾਹ ਪੀਏਗਾ?
ਨਾ ਬਸ ਬਾਬਾ, ਮੈਂ ਜਾਣਾ ਫਿਰ, ਦੋ ਘਰਾਂ ਦੇ ਹੋਰ ਵੀ ਨਾਪ ਲੈਣੇ ਨੇ।
ਦੇਖ ਲਾ ਦੇਖ ਲਾ।
ਨਾ ਨਾ ਬਸ ਬਾਬਾ, ਦੋ ਘਰਾਂ ਦੇ ਹੋਰ ਕਿਹਾ ਦਲੀਪ ਨੇ।
ਚੱਲ ਠੀਕ ਹੈ ਮੇਰਾ ਪੁੱਤ, ਜਿਉਂਦਾ ਰਹੇ।
ਹਾਂ ਹਾਂ,
ਆਪਾਂ ਤਾਂ ਤੇਰੀ ਕਾਪੀ ਦਾ ਲੈ ਜਾ।
ਉਹ ਕਾਪੀ ਬਾਬਾ ਭੁੱਲ ਗਿਆ ਸੀਗਾ।
ਔਰ ਬਾਵਲਾ ਲੈ ਆ ਇੱਕ ਵਧੀਆ ਸੀਨ ਦੀ ਕੁੜਤਾ ਪਜਾਮਾ।
ਚੱਲ ਕੋਈ ਨਾ ਬਾਬਾ, ਕੋਈ ਨਾ ਕੋਈ ਨਾ।
ਉਹ ਨਾ ਮੁੰਡਾ ਵਧੀਆ ਕੰਮ ਕਰੀ ਜਾਂਦਾ ਆਪਣੇ ਚਾਹੀਦਾ।
ਉਸਤਾਦ ਆਪਾਂ ਨੂੰ ਬੁਲਾ ਕੇ ਆਇਆ, ਪਤਾ ਆਇਆ ਨਹੀਂ ਹੈਗਾ ਯਾਰ।
ਹੋਰ ਯਾਰ, ਆਓ ਆਂਦਾ ਉਸਤਾਦ ਤੁਰਿਆ ਜਿਵੇਂ ਭੈਣ ਚੋ ਮੱਕੀ ਚ ਵਾੜ ਕੇ ਕਿਸੇ ਨੇ ਕੁੱਟਿਆ ਹੋਵੇ।
ਹੋਰ ਰਾਣਾ ਦੇ ਸ਼ੁਰਲੀ ਠੀਕ ਹੋ?
ਠੀਕ ਹੈ ਜੀ, ਐਨ ਵਧੀਆ।
ਹਾਂ ਜੀ,
ਹੋਰ ਘਰ ਕੁਰ ਮਿਲਿਆ ਕੋਈ?
ਹਾਂ ਜੀ, ਮਿਲਿਆ ਜੀ ਘਰ ਐਨ ਵਧੀਆ, ਸ਼ਾਦੀ ਦੀ ਪਿੰਡ ਹੈ ਜੀ।
ਮਿਲ ਗਿਆ ਜੀ। ਪਿੰਡ ਕਿਹੜਾ ਹੈ? ਅੱਛਾ,
ਬਹੁਤ ਬੰਦਾ ਮਾਲਦਾਰ ਹੈ, ਬੰਦੇ ਦਾ ਨਾਮ ਦੇਸ ਹੈ ਜੀ।
ਲੈ ਥੋੜਾ ਬੈਠਾਂ ਦੀ ਦਮ ਲੈਣ ਦੇ। ਅੱਛਾ ਦੀਸਾ ਹੈ, ਪੈਸਾ ਪੂਸਾ ਵਧੀਆ ਹੈ?
ਐ ਸਭ ਖਾਈ ਜਾਂਦਾ ਜੀ, ਪਿੰਡ ਵੇਚ ਕੇ ਖਾ ਜੂਗਾ ਜੀ।
ਅੱਛਾ,
ਉਹਦੇ ਕੋਲ ਇੱਕ ਚੀਜ਼ ਦੀ ਘਾਟ ਹੈ ਜੀ,
ਕਾਹਦੀ ਓਏ?
ਉਹ ਛੜਾ ਹੈ ਜੀ।
ਓ ਵਾਹ ਓਏ, ਤੇਰੇ ਬਹੁਤ ਵਧੀਆ ਘਰ ਲੱਭਿਆ ਤੇ ਆਪੇ ਸੋਇਆ ਰਹੂਗਾ, ਚੋਰੀ ਕਰਕੇ ਫਰਾਰ।
ਹੋਰ ਜੀ।
ਹੋਰ ਹੋਰ ਟਾਈਮ ਟੂਮ ਦੱਸੋ ਫਿਰ।
ਟਾਈਮ ਤੜਕੀ ਚਾਰ ਵਜੇ ਜੀ।
ਸਾਢੇ ਚਾਰ ਵਜੇ ਕੀ ਪ੍ਰਭਾਤ ਫੇਰ ਤੇ ਜਾਣਾ ਹੈ।
ਚਾਰ ਵਜੇ? ਨਹੀਂ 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 ਨਹੀਂ, ਚਾਰ ਵਜੇ ਨਹੀਂ, ਚਾਰ ਵਜੇ ਨਹੀਂ ਯਾਰ, ਆਪਾਂ ਟਾਈਮ ਦਿੰਨੇ ਆ ਰਾਤ ਨੂੰ ਬਾਰਾਂ ਇੱਕ ਵਜੇ ਦਾ। ਸਾਰੇ ਗੁੰਮ ਸ਼ੁੰਮ ਸੋਏ ਹੋਣਗੇ, ਆਪਾਂ ਚੋਰੀ ਕਰਕੇ ਫਰਾਰ।
ਸਹੀ ਆ ਟਾਈਮ।
ਬਹੁਤ ਵਧੀਆ ਯਾਰ।
ਆ ਕੀ ਹੋ ਗਿਆ ਜੀ?
ਹੁਣ ਯਾਰ ਤੁਹਾਨੂੰ ਇਹਦਾ ਕੀ ਦੱਸਾਂ, ਯਾਰ ਮੈਂ ਵਗ ਗਿਆ ਦੁਪਹਿਰੇ ਅੱਖ ਚੁੰਗਲ ਮਾਰਨਾ, ਇਹ ਨਾਲ ਤੀ ਕੰਜਰ ਦਾ।
ਉਹ ਬਹੁਤ ਬੜੀ ਹੈ।
ਇਹਦਾ ਯਾਰ ਕੰਧ ਟੱਪੇ ਆਇਆ, ਮੈਂ ਫੜ ਲਿਆ, ਉਹਨਾਂ ਨੇ ਮੈਨੂੰ ਦੇਤਾ ਸਨਮਾਨ, ਪਾਤੀ ਟਰੋਫੀ। ਫਿਰ ਚੱਲ ਫਿਰ ਆਪਾਂ ਚੱਲ, ਟਾਈਮ ਠੀਕ ਹੈ, ਟਾਈਮ ਟੂਮ
ਟਾਈਮ ਬਾਰਾਂ ਵਜੇ ਠੀਕ ਹੈ ਜੀ।
ਐ ਵਧੀਆ ਜੀ, ਬਾਰਾਂ ਵਜੇ ਚਲੋ ਜੀ, ਬਾਰਾਂ ਵਜੇ ਮਿਲਦੇ ਆ ਫਿਰ ਰਾਤ ਨੂੰ।
ਬਾਰਾਂ, ਚੱਲ ਫਿਰ ਬਾਰਾਂ ਵਜੇ ਮਿਲਦੇ ਆ
ਹਾਂ ਠੀਕ ਹੈ ਜੀ।
ਚੰਗਾ ਜੀ,
ਰਾਤ ਨੂੰ। ਚਲੋ ਫਿਰ ਤਿਆਰੀ ਤਿਊਰੀ ਰੱਖਿਓ, ਇੱਕ ਡੰਡਾ ਚੱਕ ਲਿਓ ਐਡਾ, ਕਿਤੇ ਭੈਣ ਚ ਛੜਾ ਆਪਾਂ ਨੂੰ।
ਕੋਈ ਨਾ ਜੀ।
ਚਲੋ ਓਏ।
ਉਹ ਦੀਸਾ ਤੇਰਾ ਤਾਇਆ ਨਹੀਂ ਓਏ, ਉਹ ਵੀ ਤਾਂ ਛੜਾ ਹੀ ਹੈ।
ਓਏ ਹਾਂ ਓਏ, ਮੈਨੂੰ ਲੱਗਦਾ ਇਹ ਸਾਡੇ ਘਰੀ ਚੋਰੀ ਕਰਨ ਨੂੰ ਫਿਰਦੇ ਨੇ। ਮੈਂ ਕਰਵਾਉਣਾ ਇਹਨਾਂ ਤੇ ਕਾਰਵਾਈ ਤਾਂ। ਮੈਂ ਜਾ ਕੇ ਕਹਿਣਾ ਮੇਰੇ ਬਾਈ ਨੂੰ ਯਾਰ। ਆਇਆ, ਚੱਲ
ਖੜ ਜਾ, ਮੈਂ ਵੀ ਚੱਲਦਾ ਯਾਰ। ਦੇ ਦੂੰਗੀ।
ਬਾਈ। ਬਾਈ ਓ ਯਾਰ, ਤਿੰਨ ਚਾਰ ਜਿੱਲਣ ਨੂੰ ਜੇ ਚੋਰ ਫਿਰਦੇ ਨੇ ਆਪਣੇ ਪਿੰਡ 'ਚ, ਹੁਣ ਆਪਣੇ ਤਾਏ ਦੇ ਪਰਲੇ ਘਰ 'ਚ ਚੋਰੀ ਕਰਨ ਨੂੰ ਫਿਰਦੇ ਨੇ ਯਾਰ।
ਹਾਂ ਬਾਈ। ਹਾਂ ਬਾਈ। ਕੋਈ ਨਹੀਂ ਬਾਈ, ਮੈਂ ਦੱਸਦਾ ਮੇਰੇ ਤਾਏ ਨੂੰ ਜਾ ਕੇ, ਕਰਾਨਾ ਉਹਨਾਂ ਤੋਂ ਚੋਰੀ। ਕੋਈ ਨਹੀਂ,
ਹਾਂ ਬਾਈ, ਮੈਂ ਤਾਂ ਇੰਨੀ ਗੱਲ ਕਹਿਣ ਆਇਆ ਸੀਗਾ।
ਕੋਈ ਨਹੀਂ ਬਾਈ, ਮਿਲਦੇ ਆ ਫਿਰ।
ਹੋਰ ਵੀ ਮੱਲਾ ਠੀਕ ਹੈ?
ਠੀਕ ਹੈ ਤਾਇਆ, ਠੀਕ ਹੈ। ਹੋਰ ਤੂੰ ਸੁਣਾ?
ਐਨ ਵਧੀਆ। ਹੋਰ ਮੰਮੀ ਡੈਡੀ ਤੇਰੇ ਠੀਕ ਨੇ?
ਵਧੀਆ ਜੀ, ਵਧੀਆ।
ਤੇ ਇੱਕ ਕਾਪੀ ਦੇ ਵਧੀਆ ਹੀ, ਸਾਡੇ ਵਾਲੇ ਸ਼ੋਰ ਨੂੰ ਚਾਹੀਦੀ ਹੈ।
ਹੋਰ ਨੂੰ ਚਾਹੀਦੀ ਹੈ?
ਹਾਂ।
ਉਹ ਹੁੰਦਾ ਮੁੰਡਾ ਸਮਾਨ ਦਾ ਲੱਗ ਰਿਹਾ ਦੁਕਾਨ।
ਅੱਛਾ ਅੱਛਾ, ਹੋਰ ਠੀਕ ਠਾਕ ਹੈ?
ਵਧੀਆ ਜੀ।
ਕੰਮ ਕਾਰ ਵਧੀਆ ਚੱਲੀ ਜਾਂਦਾ ਤੇਰਾ?
ਵਧੀਆ ਚੱਲੀ ਜਾਂਦਾ ਬਸ।
ਚਲੋ ਵਧੀਆ ਵਧੀਆ।
ਤਾਇਆ ਆਈ ਮਾੜਾ ਜਿਹਾ।
ਕੀ ਹੋ ਗਿਆ ਪਤਾ?
ਉਹ ਗੱਲ ਦੱਸੋ ਇੱਕ।
ਉਰੀ ਆ ਜਾ।
ਉਹ ਇੱਧਰ ਮਾੜੇ ਸਾਈਡ ਤੇ ਆਇਆ, ਮੈਂ ਜ਼ਰੂਰੀ ਸੀ।
ਹਾਂ ਦੱਸ। ਹਾਂ ਵੀ ਮੱਲਾ, ਕੀ ਕਹਿਣਾ ਹੈ?
ਆ ਤਾਂ ਜਾ ਤਾਇਆ ਯਾਰ, ਕੋਈ ਜ਼ਰੂਰੀ ਕੋਈ ਜ਼ਰੂ ਜ਼ਰੂਰੀ ਗੱਲ ਹੁੰਦੀ ਐ।
ਉਹ ਕਹਿਣਾ ਵੀ ਹੋਣਾ ਕੋ ਸਾਲਾ। ਹਾਂ।
ਅੱਜ ਮੈਨੂੰ ਬੰਦਾ ਦੱਸ ਗਿਆ ਕੋਈ, ਮੈਂ ਉੱਥੇ ਬੈਠਾ ਸੀ, ਉਹ ਕਹਿੰਦਾ ਆਪਣੇ ਪਰਲੇ ਘਰ ਚੋਰ ਆਣਗੇ।
ਹਾਂ। ਅੱਛਾ, ਚੋਰ ਆਣਗੇ?
ਹੌਲੀ ਬੋਲ ਪਾ, ਸੁਣ ਲੂ ਸੁਣ ਲੂ ਕੋਈ।
ਓਏ ਹੌਲੀ ਆ। ਹਾਂ ਹਾਂ।
ਆਪਣੇ ਘਰੇ ਪਰਲੇ ਘਰੇ ਚੋਰ ਆਣਗੇ ਅੱਜ।
ਅੱਛਾ, ਸੁੱਕੇ ਤਾਂ ਲੰਘ ਕਿਵੇਂ ਜਾਣਗੇ?
ਅੱਜ ਆਪਾਂ ਨੇ ਸੁੱਕੇ ਨੀ ਲੰਘਣ ਦੇਣੇ ਉਹ। ਬਸ ਫਿਰ ਤੈਨੂੰ ਬਸ ਫਿਰ ਤੈਨੂੰ ਦੱਸਤੀ ਗੱਲ ਮੈਂ।
ਤੈਨੂੰ ਪਤਾ ਨਹੀਂ ਘਰ ਕਿਹਦਾ ਹੈ। ਚੋਰਨ ਜਾਣੀ ਨੇ, ਐ ਨਹੀਂ ਪਤਾ ਵੀ ਚੋਰਾਂ ਨੂੰ ਹੀ ਫੜਦੇ ਆਏ ਆ ਹੁਣ ਤੱਕ।
ਬਸ ਫਿਰ ਅੱਜ ਕਹਿ ਕਾਇਮ ਰਹੀ, ਅੱਜ ਕੰਟੇ ਤੇ ਰਹੀ ਫਿਰ ਆ ਰਾਤ ਨੂੰ।
ਕੰਡੇ ਤੇ ਆ, ਮੈਂ ਸੌਂਦਾ ਨਹੀਂ।
ਬਸ ਫਿਰ।
ਬਸ ਜਿਹੜੀ ਉਹ ਕੀ ਕਰਦੇ ਨੇ ਉਹ ਅੰਗਰੇਜ਼ੀ ਲੋਕ ਜੇ ਸੌਣ ਦੀ, ਉਹ ਕੀ ਆਪਣਾ ਐਕਟਿੰਗ ਐਕਟਿੰਗ ਕਰੂੰਗਾ ਮੈਂ, ਠੀਕ ਹੈ?
ਹਾਂ। ਬਸ ਐਕਟਿੰਗ ਕਰਦੀ ਅੱਜ, ਹਾਂ।
ਹਾਂ, ਤੇ ਜ਼ਿੰਮੇਵਾਰੀ ਤੇਰੀ ਹੋਵੇ ਚੋਰਾਂ ਨੂੰ, ਠੀਕ ਹੈ?
ਬਸ ਮੈਂ ਤੇਰੇ ਨਾਲ ਹੂੰ, ਮੈਂ ਪਰਵਾਹ ਨਹੀਂ ਕਰਨੀ।
ਐਂ ਕਰੀ ਤੂੰ, ਜਿਹੜਾ ਆਪਣਾ ਪਰਲਾ ਕਮਰਾ ਹੈ, ਉਹ ਚ ਲੁਕ ਜੀ।
ਹਾਂ। ਉਹ ਚ ਬਹਿ ਜੂੰਗਾ ਮੈਂ ਜਾ, ਹਾਂ।
ਐਡਾ ਮੈਨੂੰ ਐਡਾ ਤਾਂ ਮੈਨੂੰ ਪਤਾ ਦਿਮਾਗਾਂ ਦਾ ਚੋਰਾਂ ਦਾ, ਕਿਉਂਕਿ ਉਹ ਕਮਰੇ 'ਚ ਆਉਂਦੇ ਨਹੀਂ।
ਕੋਈ ਨਹੀਂ, ਬਸ ਬਾਕੀ ਮੇਰਾ ਕੰਮ ਹੈ। ਹਾਂ।
ਉਹ ਕਮਰੇ 'ਚ ਤੇਰੇ ਤਾਏ ਨੇ ਮੰਜੇ ਰੱਖੇ ਹੋਏ ਨੇ।
ਬਸ ਫਿਰ ਇਹਦਾ ਇਹਦਾ ਤਾਇਆ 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 ਮੇਰਾ ਸਿਆਣਾ ਹੈ।
ਹਾਂ, ਉਹ ਕਮਰੇ 'ਚ ਨਹੀਂ ਆਉਂਦੇ। ਆਈਆਂ ਫਿਰ ਤਾਏ ਨੂੰ ਹੀ ਨਹੀਂ ਸਿਆਣਾ ਕਹਿੰਦੇ।
ਬਸ ਬਸ ਫਿਰ ਬਸ ਫਿਰ ਅੱਜ ਸੁੱਕੇ ਨੀ ਲੰਘਣ ਦੇਣੇ।
ਹਾਂ, ਸੁੱਕੇ ਨਹੀਂ ਲੰਘਣ ਦੇਣੇ। ਮੈਂ ਮਾੜਾ ਜਿਹਾ ਕਾਪੀ ਲੈ ਲਾਂ, ਮੁੰਡੇ ਵਾਸਤੇ, ਸ਼ੋਰ ਵਾਸਤੇ ਮੰਗਾਉਣੀ ਸੀ।
ਚੱਲ ਫਿਰ ਲਿਆ, ਕੋਈ ਨਹੀਂ ਬਸ।
ਤੂੰ ਐਂ ਕਰੀ,
ਹਾਂ।
ਕਿੰਨੇ ਕੁ ਤੈਨੂੰ ਪਤਾ ਤਾਂ ਹੋਣਾ, ਤੈਨੂੰ ਦੱਸਿਆ ਕਿਹਨੇ?
ਮੈਨੂੰ ਹੈਗਾ ਸੀ ਬੰਦਾ ਕੋਈ ਦੱਸ, ਚੱਲ ਮੈਂ ਤੈਨੂੰ ਫਿਰ ਦੱਸੂ ਜੇ ਕੋਈ।
ਅੱਛਾ, ਤੇ ਐਂ ਕਰੀ, ਤਿਆਰੀ ਬੰਦ ਲੈ।
ਚੱਲ ਹਾਂ। ਕੋਈ ਨਹੀਂ।
ਆਪਾਂ ਨਾ, ਮੈਨੂੰ ਪਤਾ ਨਾ ਚੋਰਾਂ ਦਾ ਟਾਈਮ ਕੀ ਹੁੰਦਾ।
ਹਾਂ ਬਸ ਤੈਨੂੰ ਬਸ
ਚੋਰਾਂ ਦਾ ਟਾਈਮ ਹੁੰਦਾ ਹੈ ਗਿਆਰਾਂ ਬਾਰਾਂ ਵਜੇ ਦਾ।
ਬਸ ਫਿਰ ਮੈਂ ਉੱਥੇ ਹੀ ਹੋਊਂ ਰਾਤ ਨੂੰ।
ਆਪਾਂ ਨੌਂ ਵਜੇ ਕਾਰਵਾਈ ਪਾ ਦੇਣੀ ਹੈ ਅੱਜ, ਸੌਕੇ ਨਹੀਂ ਲੰਘਣ ਦੇਣੇ।
ਕੋਈ ਨੀ, ਮੈਂ ਲੰਘਦੇ ਨਹੀਂ ਤਾਇਆ, ਤੂੰ ਨਾ ਰਹੀਂ ਬਸ।
ਹੋਰੇ ਪਿੰਡਾਂ ਚੋਂ ਲੰਘੇ, ਹੋਰੇ ਪਿੰਡਾਂ ਚੋਂ ਲੰਘੇ, ਸ਼ਾਦੀ ਹਰੀ ਪਿੰਡ ਹੈ ਇਹ, ਠੀਕ ਹੈ?
ਕੋਈ ਨਹੀਂ, ਕੋਈ ਨਹੀਂ ਤਾਇਆ, ਕੋਈ ਨਹੀਂ ਤਾਇਆ, ਤੂੰ ਕਾਪੀ ਲਿਆ ਸ਼ੋਰ ਖਾਤਰ। ਕੋਈ ਨਹੀਂ, ਆ ਗਿਆ ਮੈਂ ਬਸ, ਤੂੰ ਕਾਪੀ ਲਿਆ।
ਹਾਂ, ਚੱਲ ਐ ਫਿਰ ਫਿਰ ਆ ਜਾ। ਮੈਂ ਮਾੜਾ ਜਿਹਾ ਸਮਾਨ ਜਿਹਾ ਲੈ ਲਾਂ ਮਾੜਾ ਜਿਹਾ ਉਹਦਾ, ਕਾਪੀ ਕੂਪੀ ਜੀ।
ਚੱਲ ਮੈਂ ਨੇ ਘਰੇ ਰੋਟੀ ਖਾ ਜਾਂਦਾ। ਚੱਲ ਠੀਕ ਹੈ, ਚੰਗਾ।
ਹਾਂ, ਚੰਗਾ ਚੰਗਾ, ਮੈਂ ਕਰਦਾ ਇਹਨਾਂ ਨੂੰ ਲੋਟ, ਤੂੰ ਨਹੀਂ ਆਉਣੇ ਹਿਸਾਬ 'ਚ। ਐਕਸ਼ਨ ਬਈ।
ਸਾਲੇ ਅਮਲੀ ਜੇ ਮੈਨੂੰ ਬੁਲਾ ਕੇ ਆਪ ਤਾਂ ਆਈ ਨਹੀਂ ਹੈਗੇ, ਪਤਾ ਨਹੀਂ ਕਿੱਧਰ ਦਾ ਬਾਗੇ ਅਮਲੀ ਲੰਗੜੇ ਜੇ। ਓਏ ਕਿਹੜਾ? ਓਏ ਇੱਧਰ ਆ ਜਾ, ਇੱਧਰ ਆ ਜਾ, ਆਪਾਂ ਨੇ ਨਵੀਂ ਜਗ੍ਹਾ ਲੱਭੀ ਆ ਯਾਰ।
ਆ ਗਏ ਉਸਤਾਦ
ਆ ਗਿਆ ਉਸਤਾਦ ਜੀ।
ਆ ਜਾਓ, ਬਹਿ ਜਾਓ।
ਜੀ, ਆ ਗਏ। ਡਰ ਗਏ ਸੀਗੇ ਅਸੀਂ ਤਾਂ, ਆ ਗਏ।
ਸਾਨੂੰ ਲੱਗਿਆ ਕੋਈ ਹੋਰ ਹੈ ਜੀ।
ਹੁਣ ਬਣਾਈ ਕੋਈ ਸਕੀਮ ਆ?
ਇੱਕ ਗੱਲ ਪਤਾ ਲੱਗੀ ਜੀ ਆਪਾਂ ਨੂੰ।
ਖੜ ਜਾ, ਚੁੱਪ ਕਰ ਓਏ, ਪਹਿਲਾਂ ਚੁੰਡੀ ਲਾ ਲੈ ਯਾਰ, ਉਹ ਦਿਮਾਗ ਖਰਾਬ ਹੋ ਰਿਹਾ।
ਉਹ ਬੁੱਢੀ ਯਾਰ, ਮੈਂ ਤਾਂ ਭੁੱਲ ਹੀ ਗਿਆ ਸੀ।
ਕਮਾਲ ਆ।
ਕੀ ਗੱਲ ਪਤਾ ਲੱਭੀ ਹੈ ਤੈਨੂੰ ਹੁਣ? ਕੀ ਦੱਸ ਕੋਈ ਕਾਰਵਾਈ?
ਉਹ ਜੀ ਉਹਦੇ ਨਾਲ ਦੋ ਘਰ ਨੇ।
ਸੱਚੀ ਓਏ?
ਦੋ ਘਰ ਨੇ ਜੀ ਉਹਦੇ।
ਦੋਨੇ ਚ ਨਾ ਕਰ ਲਈਏ ਯਾਰ ਚੋਰੀ।
ਉਹ ਤੁਸੀਂ ਦੋਨੇ ਜੀ
ਉਹ ਖਜ਼ਾਨਾ ਨਹੀਂ ਪਤਾ ਕਹਾਂ ਤੇ ਉਹਦਾ।
ਓਏ, ਸੁਣਦਾ ਕਿਹੜੇ ਚ ਆ ਪਹਿਲੇ ਤੂੰ ਇਹ ਦੱਸ, ਇੱਧਰਲੇ ਚ ਸੁਣਦਾ ਉਹ?
ਇੱਧਰਲੇ ਜੇ ਹੁੰਦਾ।
ਇੱਧਰਲੇ ਜੀ ਹੁੰਦਾ, ਆਪਾਂ ਪਰਲੇ ਘਰ 'ਚ ਜਾਂਦੇ ਆ।
ਪਰਲੇ ਚ ਕਰਾਂਗੇ ਚੋਰੀ, ਪਰ ਕੋਈ ਨਹੀਂ ਹੋਣਾ ਕਰਕੇ ਚੋਰੀ। ਚਲੋ ਜੀ।
ਹਾਂ, ਉਹਨੂੰ ਉਹ ਐ ਸਮਝਦਾ ਵੀ ਚੋਰਾਂ ਨੂੰ ਕਿਹੜਾ ਪਤਾ ਲੱਗੂਗਾ ਵੀ ਇਹ ਤਾਂ ਤੂੜੀ ਵਾਲਾ ਕਮਰਾ ਐ ਸਮਝਦਾ ਉਹ ਚਲਾਕ ਹੈ।
ਅੱਛਾ, ਉੱਥੀ ਦਾ ਪੜਗਾ ਤਾਂ ਉਹਨੇ ਸਮਾਨ ਉੱਥੀ ਦਾ ਪੜਗਾ।
ਹਾਂ, ਉਸਨੂੰ ਪ- ਉਹਨੂੰ ਪਤਾ ਨਹੀਂ ਜੀ ਆਫਟਰ ਆਲ।
ਦਿਨੇ ਉਹਦਾ ਇੱਕੇ ਜਿਹੜਾ ਹੁੰਦਾ, ਬਸ ਫਿਰ ਨਹੀਂ ਆਂਦਾ ਉਹ। ਬਦਮਾਸ਼ ਹੈ ਯਾਰ।
ਚੁੱਪ ਕਰ ਜਾ, ਮੈਂ ਤੇਰੇ ਕੰਨ ਤੇ ਮਾਰੂੰ, ਪਤਾ ਹੈ ਤੂੰ ਕਿਹੜਾ ਬਦਮਾਸ਼ ਹੈ।
ਸੌਰੀ ਉਸਤਾਦ ਜੀ।
ਰਾਤ ਰਹਿਣੇ ਕੁੱਟਿਆ ਉਹ।
ਬਹੁਤ ਅੱਛਾ ਬੋਲਾ। ਰਾਤ ਨੇ ਤੇਰੀ ਚੰਗੀ ਖਰਖਰਾ ਮੈਨੇ ਵੀ ਸੁਣਿਆ ਅੱਜ।
ਓਏ ਉਹ
ਮੈਂ ਤਾਂ ਮੰਗੀ, ਮੈਂ ਬੀੜੀ ਮੰਗੀ, ਇਹ ਕਹਿੰਦਾ ਤੇਰੇ ਨਾਲ ਰਹਿੰਦਾ ਹੈ?
ਬਹੁਤ ਮਾੜੀ ਹੈ।
ਮਾਂ ਹਾਂਜੀ ਮੇਰੇ ਨਾਲ ਰਹਿੰਦਾ ਹੈ। ਕਹਿੰਦਾ ਉਹਦੀ ਮੈਂ ਚੰਗੀ ਝਾਮਤ ਕਰੀ ਹੈ। ਹੋਰ ਗੱਲਾਂ ਦੀ ਛੱਡੋ, ਤੁਸੀਂ ਤਿਆਰ ਹੋ?
ਹਾਂ।
ਚਲੋ ਉਸਤਾਦ ਜੀ, ਦੇਰੀ ਕਰ।
ਸਾਲਿਆ ਤੇਰੀ ਮਾਂ।
ਕੰਨ ਤੇ ਮਾਰੂ, ਗਾਲ ਕੱਢ ਦੇ।
ਉਹ ਉਸਤਾਦ ਜੀ ਗਾਲ ਨਹੀਂ ਕੱਢਦਾ ਸੀ, ਮੈਂ ਤਾਂ ਐਂ- ਮੈਂ ਤਾਂ ਇਹ ਕਹਿੰਦਾ ਸੀ ਕਿ ਤੇਰੀ ਫਾਂਸੀ ਗੋਲੀ ਚੱਲੇ, ਚੱਕਿਆ ਦਰਜਨ ਕੇਲਿਆਂ ਦੀ ਪਾਈ ਲਿਫਾਫੇ ਦੀ, ਚਲੋ ਚੱਲੀਏ।
ਚੁੱਪ ਕਰ। ਹਾਂਜੀ। ਓਏ ਓਏ, ਹੁਣ ਦੱਸੋ, ਤਿਆਰੀ ਤਿਊਰੀ ਕਰੋ, ਆਪਾਂ ਫੇਰ ਚੱਲਦੇ ਆਂ।
ਹਾਂ ਜੀ ਉਸਤਾਦ ਜੀ, ਆਪਾਂ ਇਹ ਕਰਦੇ ਹਾਂ, ਥੋੜਾ ਜਿਹਾ ਠਹਿਰ ਤੇ ਚੱਲਦੇ ਹਾਂ। ਅੱਜ ਤਾਂ ਗਿਆਰਾਂ ਵਜੇ ਨੇ, ਬਾਰਾਂ ਵਜੇ ਚੱਲਾਂਗੇ ਆਪਾਂ, ਕੋਈ ਨਹੀਂ ਹੋਣਾ, ਆਪ ਤਾਂ ਸੋ ਜੂਗਾ ਉੱਧਰ, ਕਿਹੜਾ ਉਹ ਆਊਗਾ। ਆਪਾਂ ਆਪਾਂ ਹੀ ਕਰਾਂਗੇ, ਠੀਕ ਹੈ ਜੀ?
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਚਲੋ ਆਪਾਂ ਫਿਰ ਆਪਾਂ ਹੁਣ ਚੁੰਡੀ ਚਾਂਡੀ ਲਾਉਂਦੇ ਆ। ਉਸਤਾਦ ਖੜ ਜਾ, ਖੜ ਜਾ।
ਆਇਓ ਕੰਜਰ ਦੇ, ਸਿੱਧਾ ਖੜਾ ਰਹਿ ਕਰ।
ਇਹ ਭੈਣ ਚੋ ਚੋਰੀ ਕਰੀ ਨਹੀਂ, ਪਹਿਲੀ ਮਰਵਾਊਗਾ ਲੱਗਦਾ ਆਪਾਂ ਨੂੰ।
ਉਹ ਆ ਗਏ ਓਏ, ਮੈਂ ਕਰਾਉਣਾ ਇਹਨਾਂ ਤੋਂ ਚੋਰੀ। ਪੂਰੇ ਪਿੰਡਾਂ 'ਚ ਕਰੀ ਆਉਂਦੀਆਂ ਗਰੀਬਾਂ ਦੀ ਚੋਰੀਆਂ, ਅੱਜ ਫਸੇ ਨੇ।
ਓਏ ਆ ਪਿਆ ਓਏ, ਬੜਾ ਮਲੰਗ ਜਾ ਅਰਬੀ ਦੀ ਗੱਲ। ਓਏ ਤੇਰੀ ਮਾਂ ਦੀ ਵਾਸਤਾ ਤੂੰ ਪਹਿਲੀ ਲੱਗੇ ਝਾਮਤ ਕਰਾ ਦੀ ਆਪਣੀ। ਸੁਣ ਲਿਆ ਕਰ। ਇਹ ਸ਼ਰਤ ਬਹੁਤ ਹੈ ਅੱਜ, ਇੱਧਰ ਪੈ ਗਿਆ, ਦੇਖ ਲੈ। ਓਏ ਆ ਓਏ।
ਤਾਇਆ ਤਾਇਆ, ਉਹ ਆਏ ਨੇ, ਮੈਂ ਜਿਹਨੂੰ ਤੈਨੂੰ ਗੱਲ ਦੱਸੀ ਸੀ।
ਹੂੰ ਅੱਛਾ, ਕਰਦੇ ਆ ਕੰਮ ਇਹਨਾਂ ਦਾ।
ਆਇਆ ਦੇਖਦੇ ਆ ਫਿਰ ਜਾ ਕੇ ਇਹਨਾਂ ਦੀ। ਆਇਆ ਫਿਰ ਕਰਾਨੇ ਇਹਨਾਂ ਤੋਂ ਚੋਰੀ, ਹੋਰਾਂ ਦੀ ਕਰੀ ਹੋਣੀ ਇਹਨਾਂ ਨੇ ਚੋਰੀ।
ਮੈਂ ਕਰਾਂਗਾ ਇਹਨਾਂ ਨੂੰ ਚੋਰੀ, ਇਹ ਵੀ ਕਿਸੇ ਦੇ ਘਰੇ ਫਸੇ ਹੋਣੇ।
ਆਇਆ ਲੈ ਸੋਟੀ ਫੜ।
ਲੈ ਫੜਾ ਅੱਲਾ, ਅੱਗੇ ਦਾ ਹੋ
ਆਇਆ।
ਯਾਰ ਤੇਰਾ ਦਿਮਾਗ ਹੈ ਕਿ ਨਾ ਯਾਰ, ਇੱਕ ਜਣਾ ਪੇਟੀ ਖੜੀ ਹੋ ਤੂੰ ਪੇਟੀ ਖੜੀ ਚੱਲ ਅੱਛੀਆਂ ਚੱਕ।
ਸਹੀ ਗੱਲ ਹੈ, ਸਹੀ ਗੱਲ ਹੈ ਤੁਹਾਡੀ।
ਹਟ ਜਾਓ ਸਾਲਿਓ, ਮੈਂ ਕਰਾਉਣਾ ਚੋਰੀਆਂ ਹੈ,
ਬਾਬਾ ਜੀ, ਬਾਬਾ
ਬਾਈ ਕਰਾਨੇ ਤੋਂ ਚੋਰੀ।
ਮੈਂ ਕਰਾਉਣਾ ਚੋਰੀਆਂ ਹੈ।
ਉਹ ਭੱਜ ਗਿਆ, ਉਹ ਭੱਜ।
ਹੋ ਗਿਆ।
ਛੁੱਟੀ ਦਾ ਫਰਾਰ,
ਮੈਂ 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 ਕਰਾਉਣਾ।
ਛੁੱਟੀ ਦਾ ਫਰਾਰ ਹੋ ਗਿਆ, ਤਨਾ ਉਧਰ ਵੀ ਕਟਾ ਗਿਆ। ਬਾਬਾ ਛੱਡ ਦੇ ਬਾਬੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਸ ਹੈ ਸਾਰੇ ਚੜ੍ਹਦੀ ਕਲਾ ਚ ਹੋਵੋਗੇ। ਆਹ ਵੀਡੀਓ ਤੁਸੀਂ ਦੇਖੀ ਹੈ, ਜਰੂਰ ਦੱਸਿਓ ਵੀ ਕਿਵੇਂ ਲੱਗੀ, ਕਮੈਂਟ ਕਰਿਓ ਇੱਕ ਪਿਆਰਾ ਜਿਹਾ ਜਰੂਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਿਉਂਕਿ ਅਸੀਂ ਪਹਿਲੀ ਵਾਰ ਸਟਾਰਟ ਕੀਤਾ ਇਹ ਕੰਮ, ਪਹਿਲੀ ਵਾਰ ਸ਼ੂਟ ਕੀਤਾ ਹੈ, ਥੀਏਟਰ ਕਰ ਰਹੇ ਹਾਂ, ਹੌਲੀ ਹੌਲੀ ਐਕਸਪੀਰੀਅੰਸ ਆਊਗਾ। ਤੁਸੀਂ ਆਪਦਾ ਕਮੈਂਟ ਇੱਕ ਜਰੂਰ ਛੱਡਣਾ ਹੈ, ਕਮੀ ਪੇਸ਼ੀ ਹੈ ਸਭ ਦੱਸਣਾ ਹੈ, ਕਿਉਂਕਿ ਕਮੀਆਂ ਬਹੁਤ ਨੇ, ਪੂਰੀਆਂ ਹੌਲੀ ਹੌਲੀ ਕਰਾਂਗੇ। ਧੰਨਵਾਦ।